ਜੇ Jalandhar ਦੀ ਗੱਲ ਕਰੀਏ ਤਾਂ Jalandhar ਨੂੰ ਸਮਾਰਟ ਸਿਟੀ ਬਣਾਉਣ ਲਈ ਲਗਾਤਾਰ ਸਰਕਾਰਾਂ ਵੱਲੋਂ ਵੱਡੇ ਉਪਰਾਲੇ ਕੀਤੇ ਜਾ ਰਹੇ ਹੈ। Jalandhar ਸਿਟੀ ਦੀ ਜੇ ਗੱਲ ਕਰੀਏ ਤਾਂ ਤਸਵੀਰਾਂ ਵੀ ਨਾਲ ਦੀ ਨਾਲ ਦਿਖਾਵਾਂਗੇ ਕਿ Jalandhar ਦੇ ਵਿੱਚ ਜਿਹੜੇ ਹਾਈਟੈਕ ਦੇ ਜਿਹੜੇ ਹਜ਼ਾਰ ਕੈਮਰੇ ਦੇ ਕਰੀਬ ਜਿਹੜੇ ਲਗਾ ਦਿੱਤੇ ਆ, ਜਿਨ੍ਹਾਂ ਦੇ ਵਿੱਚੋਂ ਹਜੇ ਤੱਕ ਚਾਰ ਸੌ ਤੋਂ ਉੱਪਰ ਕੈਮਰੇ ਜਿਹੜੇ ਐਕਟਿਵ ਹੋ ਚੁੱਕੇ ਨੇ ਤੇ ਬਾਕੀਆਂ ਦਾ ਵੀ ਪ੍ਰੋਸੈਸ ਲਗਾਤਾਰ ਜਿਹੜਾ ਜਾਰੀ ਹੈ। ਇਸ ਦੇ ਵਿੱਚ ਜਿਹੜੇ ਮੈਂ ਡੈਸਕ ਵੀ ਦਿਖਾ ਰਿਹਾ, ਜਿਹਦੇ ਵਿੱਚ ਜਿਹੜੇ ਪੁਲਿਸ ਮੁਲਾਜ਼ਮ ਵੀ ਰਹਿਣਗੇ, ਕਾਰਪੋਰੇਸ਼ਨ ਦੇ ਮੁਲਾਜ਼ਮ ਵੀ ਰਹਿਣਗੇ ਤੇ ਉਸ ਦੇ ਨਾਲ ਹੀ ਜਿਹੜੇ ਸਮਾਰਟ ਸਿਟੀ ਦੇ ਕਰਮਚਾਰੀ ਹੈ ਉਹ ਵੀ ਇਹਨਾਂ ਦੀ ਸਹਾਇਤਾ ਕਰਦੇ ਨਜ਼ਰ ਆਉਣਗੇ ਵੀ ਕਿਸੇ ਤਰ੍ਹਾਂ ਦੀ ਵੀ ਅਗਰ ਪਰੇਸ਼ਾਨੀ ਹੋਈ ਜਾਂ ਕੈਮਰਿਆਂ ਦੇ ਵਿੱਚ ਜਾਂ ਲੋਕੇਸ਼ਨ ਦੇ ਵਿੱਚ, ਤੇ ਉਹ ਜਿਹੜਾ Punjab ਪੁਲਿਸ ਦਾ ਸਾਥ ਦਿੰਦੇ ਨਜ਼ਰ ਆਉਣਗੇ। ਮੈਂ ਇੱਕ ਵਾਰੀ ਫਿਰ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਅਠਾਈ ਦੇ ਕਰੀਬ ਜਿਹੜੇ ਕਰਮਚਾਰੀ ਜਿਹੜੇ ਇੱਥੇ ਮੌਜੂਦ ਰਹਿਣਗੇ, ਜਿਹੜੇ ਚੌਵੀ ਘੰਟੇ Jalandhar ਦੇ ਵੱਖ-ਵੱਖ ਚੌਂਕਾਂ ਦੀ ਜੇ ਗੱਲ ਕਰੀਏ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਜਿਹੜੇ ਤਸਵੀਰਾਂ ਹੈ ਉਹ ਵੀ ਜਿਹੜੇ ਆ ਕਲੋਜ਼ ਕਰਕੇ ਦਿਖਾ ਦੇਵੇ ਕਿ ਵੀ ਕਿਸ ਤਰ੍ਹਾਂ ਜਿਹੜੇ ਵੱਖ-ਵੱਖ ਚੌਂਕ ਹੈ ਉਹਨਾਂ ਦੇ ਵਿੱਚ ਜਿਹੜੇ ਹਾਈਟੈਕ ਕੈਮਰੇ ਜਿਹੜੇ ਲੱਗ ਚੁੱਕੇ ਨੇ। ਇੱਧਰ ਦੀ ਤਸਵੀਰ ਦਿਖਾਵਾਂਗਾ ਕਿ Jalandhar ਬੱਸ ਸਟੈਂਡ ਦਾ ਜਿਹੜਾ ਫਲਾਈਓਵਰ ਹੈਗਾ ਉਸ ਦੀ ਵੀ ਤਸਵੀਰ ਜਿਹੜੀ ਬਿਲਕੁਲ ਜਿਹੜੀ ਸਾਫ਼ ਕਲੀਅਰ ਜਿਹੜੀ ਦਿਖਾਈ ਦੇ ਰਹੀ ਹੈ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਹਾਈਟੈਕ ਜਿਹੜੇ ਕੈਮਰੇ ਉਹ ਜਿਹੜੇ ਲਗਾਏ ਗਏ ਨੇ ਹਜ਼ਾਰ ਦੇ ਕਰੀਬ, ਉਹਨਾਂ ਦੇ ਵਿੱਚੋਂ ਚਾਰ ਸੌ ਤੋਂ ਜ਼ਿਆਦਾ ਜਿਹੜੇ ਐਕਟਿਵ ਜਿਹੜੇ ਹੋ ਚੁੱਕੇ ਨੇ ਤੇ ਬਾਕੀ ਦਾ ਵੀ ਪ੍ਰੋਸੈਸ ਲਗਾਤਾਰ ਜਿਹੜਾ ਚੱਲ ਰਿਹਾ। ਤੇ ਇਸ ਦੇ ਬਾਰੇ ਗੱਲਬਾਤ ਵੀ ਕਰਾਂਗੇ Jalandhar ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੇ ਨਾਲ, ਕਿਉਂਕਿ ਉਹਨਾਂ ਦਾ ਇੱਕੋ ਹੀ ਏਜੰਡਾ ਕਿ Jalandhar ਦੇ ਵਿੱਚ ਜਿਹੜਾ ਚਾਹੇ ਟ੍ਰੈਫਿਕ ਦੀ ਸਮੱਸਿਆ ਹੋਵੇ ਜਾਂ ਕਾਨੂੰਨ ਵਿਵਸਥਾ ਬਣਾਈ ਰੱਖਣ ਦੀ ਗੱਲ ਕੀਤੀ ਜਾਵੇ, ਉਸ ਦੇ ਲਈ ਜਿਹੜੇ ਸਖਤ ਪ੍ਰਯਾਸ ਜਿਹੜੇ ਉਹ ਕੀਤੇ ਜਾ ਰਹੇ ਨੇ।
ये आइडेंटिफाई काफ़ी रिसर्च के बाद स्ट्रैटेजिक वनरेबल पॉइंट्स ਜਿਹੜੇ हैं, इंपॉर्टेंट जंक्शन, ज़्यादा फुटफॉल वाले एरिया, इनको आइडेंटिफाई किया गया सेफ सिटी प्रोजेक्ट में। ਜਿਹੜਾ पुलिस का कंपोनेंट है वो सेफ सिटी है, स्मार्ट सिटी पे जो है वो म्यूनिसिपल कॉर्पोरेशन का प्रोजेक्ट है। और इसमें कोई हज़ार के करीब कैमरेज लगेंगे, चार सौ ऑपरेशन हो गए हैं। इनका integrate command and control centre जो है पुलिस लाइंस में बन रहा है, ऑलमोस्ट तैयार हो गया है। और डिस्ट्रिक्ट कंट्रोल रूम हो गया, ट्रैफिक हो गई, इमरजेंसी रिस्पॉन्स हो गया, वायरलेस कम्युनिकेशन, ये सारा इंटीग्रेट किया गया है कि पुलिस का रिस्पॉन्स टाइम जो है वो अच्छा हो, जल्दी हो। क्राइम प्रिवेंशन में भी ये का, काम आएगा जो इंटीग्रेटेड काम कमांड एंड कंट्रोल सेंटर है, प्लस क्राइम ट्रेसिंग में भी काम आएगा।
सर, कहते हैं कि जो रेड लाइट क्रॉस करेगा, वो चालान जो है उसके घर तक पहुंच जाएगा, ऐसा भी कोई?
हाँ, इसमें इसमें ये है कि जो कैमराज हैं इंपॉर्टेंट जंक्शन में, वो ऑटोमेटिक नंबर प्लेट रीड करेंगे और रेड लाइट कोई भी ट्रैफिक वायलेशन हुई तो चलान
तो कितने समय तक ये पूरा जो है काम हो?
अ, अभी डेडलाइन तो फरवरी तक की है, शायद थोड़ा सा एक्सटेंड भी हो जाए, लेकिन काम शुरू हो गया है।
तो कितने मुलाजिम रहेंगे जो?
इसमें तीन, पुलिस की तरफ से तो तीन कंपोनेंट्स हैं। एक कंपोनेंट जो है वो वायरलेस का है, एक कंपोनेंट डिस्ट्रिक्ट कंट्रोल रूम का है और एक कंपोनेंट जो है वो स्पेशलाइज्ड लाइंस जो है, women helpline one one two etcetera। Plus इन तीनों कंपोनेंट्स को जो फीडबैक है वो ऑपरेटर्स देंगे जो इन कैमरों को, जो फीड जो है कि जो कैमरों कैमरास की जिन जो उनको वॉच करें।
ਜਿਸ ਤਰ੍ਹਾਂ ਕਿ Jalandhar ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਕਿ ਹਜ਼ਾਰ ਦੇ ਕਰੀਬ ਕੈਮਰੇ Jalandhar ਦੇ ਵੱਖ-ਵੱਖ ਚੌਂਕਾਂ ਦੇ ਵਿੱਚ ਜਿਹੜੇ ਲਗਾਏ ਜਾਣੇ ਹੈ। ਚਾਰ ਸੌ ਕੈਮਰੇ ਜਿਹੜੇ ਲੱਗ ਚੁੱਕੇ ਨੇ, ਚਾਹੇ ਉਹ ਬੱਸ ਸਟੈਂਡ ਦੀ ਗੱਲ ਕਰੀਏ, ਭਗਵਾਨ ਵਾਲਮੀਕੀ ਚੌਂਕ ਦੀ ਗੱਲ ਕਰੀਏ, ਨਕੋਦਰ ਚੌਂਕ ਦੀ ਗੱਲ ਕਰੀਏ ਜਾਂ ਗੁਰੂ ਰਵਿਦਾਸ ਚੌਂਕ ਦੀ ਗੱਲ ਕਰੀਏ, ਇਸੇ ਤਰ੍ਹਾਂ ਵੱਖ-ਵੱਖ ਚੌਂਕਾਂ ਦੇ ਵਿੱਚ ਕੈਮਰੇ ਜਿਹੜੇ ਲੱਗ ਚੁੱਕੇ ਨੇ। ਜਿਹੜੇ ਵੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰੇਗਾ, ਆਉਣ ਵਾਲੇ ਸਮੇਂ ਦੇ ਵਿੱਚ ਚਲਾਨ ਉਸਦੇ ਘਰ ਤੱਕ ਪਹੁੰਚਦੇ ਨਜ਼ਰ ਆਉਣਗੇ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਤੀਹ ਦੇ ਕਰੀਬ ਮੁਲਾਜ਼ਮ ਜਿਹੜੇ ਇਸ ਦੇ ਵਿੱਚ ਤੈਨਾਤ ਰਹਿਣਗੇ। ਨਾਲ ਹੀ ਕਾਰਪੋਰੇਸ਼ਨ ਦੀਆਂ ਟੀਮਾਂ ਵੀ, ਜਿਸ ਤਰ੍ਹਾਂ ਪਹਿਲੇ ਵੀ ਤੁਹਾਨੂੰ ਦੱਸਿਆ ਸੀ, ਉਹ ਵੀ ਨਾਲ ਮੌਜੂਦ ਰਹਿਣਗੀਆਂ ਤੇ ਨਾਲ ਹੀ ਅਹ, ਜਿਹੜੇ ਸਮਾਰਟ ਸਿਟੀ ਦੀਆਂ ਟੀਮਾਂ ਵੀ, ਉਹ ਵੀ Punjab ਪੁਲਿਸ ਦੇ ਨਾਲ ਮੌਜੂਦ ਰਹਿਣਗੀਆਂ। ਤੇ ਇਸ ਦੇ ਲਈ ਨਾਲ ਹੀ ਲਗਾਤਾਰ ਜਿਹੜੇ ਕ੍ਰਾਈਮ ਹੋ ਰਹੇ ਨੇ, ਉਸ ਦੇ ਉੱਪਰ ਵੀ ਜਿਹੜੀ ਨਿਗਾਹ ਇਹਨਾਂ ਕੈਮਰਿਆਂ ਦੇ ਜ਼ਰੀਏ ਰੱਖੀ ਜਾਵੇਗੀ। ਕੈਮਰਾਮੈਨ ਰੇਸ਼ਾ ਦੇ ਨਾਲ ਮਨਵੀਰ ਸੱਭਰਵਾਲ, living India news, Jalandhar.